ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਤੁਸੀਂ ਸਰੋਂ ਦਾ ਸਾਗ ਕੁੱਕਰ ਦੇ ਵਿੱਚ ਬਹੁਤ ਹੀ ਘੱਟ ਸਮੇਂ ਦੇ ਵਿੱਚ ਕਿਵੇਂ ਬਣਾ ਸਕਦੇ ਹੋ। ਇਹ ਬਹੁਤ ਜਲਦੀ ਵੀ ਬਣ ਜਾਂਦਾ ਹੈ ਜੀ। ਇਹਦੇ ਲਈ ਅਸੀਂ ਸਾਗ, ਮੇਥੀ ਤੇ ਪਾਲਕ ਨੂੰ ਸਵਾਰ ਕੇ ਕੱਟ ਲਿਆ ਹੈ ਜੀ ਤੇ ਧੋ ਲਿਆ ਹੈ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਆਪਾਂ ਕੁੱਕਰ ਦੇ ਵਿੱਚ 4 ਗਲਾਸ ਪਾਣੀ ਪਾਵਾਂਗੇ ਜੀ। ਜਦੋਂ ਪਾਣੀ ਉਬਲਣ ਲੱਗ ਜੂਗਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਆਪਾਂ ਆਪਣੇ ਸਾਗ, ਮੇਥੀ ਤੇ ਪਾਲਕ ਜੋ ਆਪਾਂ ਕੱਟ ਕੇ ਰੱਖੇ ਹੋਏ ਨੇ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਨਮਕ ਵੀ ਪਾਵਾਂਗੇ। ਨਮਕ ਨਾਲ ਇਹ ਛੇਤੀ ਪੱਕ ਵੀ ਜਾਣਗੇ ਜੀ। ਉਸ ਤੋਂ ਬਾਅਦ ਆਪਾਂ ਇਹਨੂੰ 10 ਮਿੰਟ ਇਦਾਂ ਹੀ ਰਝਾਇਆ ਹੈ ਜੀ, ਹਲੇ ਆਪਾਂ ਢੱਕਣ ਬੰਦ ਨਹੀਂ ਕਰਿਆ। ਇੰਨੇ ਰਿੱਝ ਰਹੇ ਜੀ, ਇੰਨੇ ਆਪਾਂ ਆਪਣਾ ਮਸਾਲਾ ਤਿਆਰ ਕਰ ਲਾਂਗੇ, ਜਿਹਦੇ ਲਈ ਅਸੀਂ ਲਸਣ ਲਿਆ ਹੈ, 2 ਪਿਆਜ਼ ਲਏ ਨੇ, ਅਦਰਕ ਲਿਆ ਹੈ ਤੇ ਹਰੀ ਮਿਰਚਾਂ ਲਈਆਂ ਨੇ ਜੀ। ਆਪਾਂ ਇਹਦੇ ਵਿੱਚ ਬਿਲਕੁਲ ਵੀ ਲਾਲ ਮਿਰਚਾਂ ਨਹੀਂ ਪਾਣੀਆਂ ਹੈਗੀਆਂ, ਇਹਦੇ ਵਿੱਚ ਹਰੀ ਮਿਰਚਾਂ ਹੀ ਵਧੀਆ ਲੱਗਦੀਆਂ ਨੇ। ਇਸ ਲਈ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿੰਨੀਆਂ ਵੀ ਪਾਣੀਆਂ ਨੇ, ਹੁਣੇ ਹੀ ਤੁਸੀਂ ਉਹਦਾ ਮਸਾਲਾ ਤਿਆਰ ਕਰਕੇ ਰੱਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਅਸੀਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਚੌਪਰ ਦੇ ਵਿੱਚ ਚੌਪ ਕਰ ਲਿਆ ਹੈ, ਪੇਸਟ ਵਰਗਾ ਤਿਆਰ ਕਰ ਲਿਆ ਹੈ। ਇੰਨੇ ਆਪਣਾ ਸਾਗ ਰਿੱਝ ਰਿਹਾ ਸੀ ਜੀ। ਹੁਣ ਤੁਸੀਂ ਦੇਖ ਸਕਦੇ ਹੋ ਕੁਆਂਟੀਟੀ ਵੀ ਹੈ ਜਿਹੜੀ ਉਹ ਰਿਡਿਊਸ ਹੋ ਗਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਮਸਾਲਾ। ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜਦ ਇਹ ਰਿੱਝਣ ਲੱਗ ਜੂਗਾ ਜੀ, ਫਿਰ ਆਪਾਂ ਢੱਕਣ ਬੰਦ ਕਰਕੇ ਇਹਨੂੰ ਇੱਕ ਸੀਟੀ ਲਵਾਵਾਂਗੇ। ਇੱਕ ਸੀਟੀ ਲੱਗਣ ਤੋਂ ਬਾਅਦ ਆਪਾਂ ਇਹਨੂੰ ਘੱਟੋ ਘੱਟ ਅੱਧਾ ਘੰਟਾ ਗੈਸ ਘੱਟ ਕਰਕੇ ਰੱਖ ਦਾਂਗੇ ਜੀ, ਬਿਲਕੁਲ ਸਿਮ ਕਰ ਦੇਣਾ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਗ ਹੈ ਜਿਹੜਾ ਬਹੁਤ ਚੰਗੀ ਤਰ੍ਹਾਂ ਆਪਣਾ ਪੱਕ ਚੁੱਕਿਆ ਹੈ। ਤੇ ਹੁਣ ਆਪਾਂ ਜਿਹੜਾ ਵੀ ਇਹਦਾ ਐਕਸੈਸ ਵਾਟਰ ਹੈ, ਐਕਸਟਰਾ ਪਾਣੀ ਹੈ, ਉਹ ਸਾਰਾ ਸਾਈਡ ਤੇ ਰੱਖ ਲਾਂਗੇ ਕੱਢ ਕੇ। ਇਹ ਪਾਣੀ ਤੁਸੀਂ ਸਿੱਟਣਾ ਨਹੀਂ ਹੈਗਾ ਜੀ, ਇਹ ਅੱਗੇ ਆਪਣੇ ਕੰਮ ਆਵੇਗਾ ਤੇ ਬਹੁਤ ਨਿਊਟ੍ਰੀਸ਼ੀਅਸ ਵੀ ਹੈਗਾ ਇਹ। ਤਾਂ ਜਿੰਨਾ ਵੀ ਐਕਸਟਰਾ ਹੈ ਅਸੀਂ ਸਾਈਡ ਤੇ ਕੱਢ ਲਿਆ ਹੈ। ਤੇ ਹੁਣ ਆਪਾਂ ਸਾਗ ਨੂੰ ਘੋਟਾਂਗੇ ਜੀ, ਜਿਹਦੇ ਲਈ ਅਸੀਂ ਲਿਆ ਹੈ ਆਲਣ। ਅਸੀਂ ਉਰੇ ਲਿਆ ਹੈ ਇੱਕ ਕਟੋਰੀ ਮੱਕੀ ਦਾ ਆਟਾ ਤੇ ਥੋੜ੍ਹਾ ਥੋੜ੍ਹਾ ਕਰਕੇ ਪਾ ਪਾ ਕੇ ਆਪਾਂ ਇਹ ਸਾਗ ਨੂੰ ਘੋਟਾਂਗੇ। ਤੁਸੀਂ ਦੇਖ ਸਕਦੇ ਹੋ ਸਾਰਾ ਹੀ ਆਪਾਂ ਇਕੱਠਾ ਨਹੀਂ ਪਾਣਾ ਜੀ, ਫਿਰ ਗੱਠਾਂ ਬਣ ਜਾਣਗੀਆਂ, ਇਸ ਲਈ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਘੋਟਾਂਗੇ।
ਆਪਾਂ ਸਾਰਾ ਆਲਣ ਪਾ ਕੇ ਸਾਗ ਨੂੰ ਚੰਗੀ ਤਰ੍ਹਾਂ ਘੋਟ ਲਿਆ ਹੈ ਜੀ। ਹੁਣ ਆਪਾਂ ਆਪਣੀ ਕੰਸਿਸਟੈਂਸੀ ਦੇ ਅਕੋਰਡਿੰਗਲੀ ਜਿਹੜਾ ਆਪਾਂ ਪਾਣੀ ਕੱਢਿਆ ਸੀ ਉਹ ਪਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ ਤੇ ਇਹਨੂੰ ਮਿਕਸ ਕਰਾਂਗੇ। ਹੁਣ ਆਪਾਂ ਫੇਰ ਸਾਗ ਨੂੰ ਰਿੱਝਣ ਲਈ ਰੱਖ ਦਿੱਤਾ ਹੈ। ਸਾਗ ਜਿੰਨੀ ਜ਼ਿਆਦਾ ਦੇਰ ਰਿੱਝਦਾ ਹੈ, ਉਨਾ ਹੀ ਜ਼ਿਆਦਾ ਵਧੀਆ ਬਣਦਾ ਹੈ ਜੀ। ਗੈਸ ਘੱਟ ਕਰਕੇ ਤੁਸੀਂ ਇਹਨੂੰ ਸਾਈਡ 'ਤੇ ਰੱਖ ਦੇਣਾ। ਇੰਨੇ ਆਪਾਂ ਇਹਦਾ ਤੜਕਾ ਵੀ ਤਿਆਰ ਕਰ ਲਾਂਗੇ ਜੀ। ਤੜਕੇ ਲਈ ਆਪਾਂ ਫੇਰ ਥੋੜ੍ਹੇ ਜਿਹੇ ਪਿਆਜ਼ ਲਏ ਨੇ, ਲਸਣ ਲਿਆ ਤੇ ਅਦਰਕ ਲਿਆ ਹੈ ਜੀ। ਹਰੀ ਮਿਰਚਾਂ ਆਪਾਂ ਪਹਿਲਾਂ ਹੀ ਪਾਤੀਆਂ ਸੀ, ਇਸ ਲਈ ਆਪਾਂ ਹੁਣ ਹੋਰ ਨਹੀਂ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਤੇਲ ਗਰਮ ਕਰਾਂਗੇ ਤੇ ਆਹ ਤਿੰਨੋਂ ਚੀਜ਼ਾਂ ਪਾਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇਸ ਤੋਂ ਇਲਾਵਾ ਕੋਈ ਵੀ ਹੋਰ ਮਸਾਲਾ ਤੁਹਾਨੂੰ ਇਹਦੇ ਵਿੱਚ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਇਹ ਇਦਾਂ ਹੀ ਬਹੁਤ ਵਧੀਆ ਬਣਦਾ ਹੈ। ਤੁਸੀਂ ਦੇਖ ਸਕਦੇ ਹੋ, ਆਪਣਾ ਤੜਕਾ ਚੰਗੀ ਤਰ੍ਹਾਂ ਭੁੰਨ ਗਿਆ ਹੈ ਤੇ ਆਪਣਾ ਸਾਗ ਵੀ ਨਾਲ ਦੀ ਨਾਲ ਰਿੱਝ ਰਿਹਾ ਹੈ। ਇਸ ਤੋਂ ਬਾਅਦ ਤੜਕਾ ਚੰਗੀ ਤਰ੍ਹਾਂ ਭੁੰਨ ਗਿਆ ਸੀਗਾ ਤਾਂ ਆਪਾਂ ਜਿਹੜਾ ਸਾਗ ਹੈ ਉਹ ਤੜਕੇ ਦੇ ਵਿੱਚ ਪਾਤਾ ਆ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਆਪਣਾ ਸਾਗ ਤਿਆਰ ਹੈ ਜੀ। ਤੁਸੀਂ ਇੱਕ ਵਾਰ ਇਦਾਂ ਜ਼ਰੂਰ ਬਣਾ ਕੇ ਦੇਖਣਾ, ਕੁੱਕਰ ਦੇ ਵਿੱਚ ਇਹ ਬਹੁਤ ਜਲਦੀ ਬਣ ਜਾਂਦਾ ਹੈ। ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀਆਂ ਨੇ ਜੀ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦੇਣਾ, ਲਾਈਕ, ਕਮੈਂਟ ਤੇ ਸ਼ੇਅਰ ਵੀ ਕਰ ਦੇਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।